ਸਾਰਿਆਂ ਦਾ ਧੰਨਵਾਦ, ਮੇਰੀ ਬੇਟੀ ਦੇ ਸਮਾਨ ਦੇ ਕੇ ਗਏ ਤੁਸੀਂ। ਬਹੁਤ ਬਹੁਤ ਤੁਹਾਡਾ ਸੰਗਤ ਵੱਲੋਂ।
ਸੰਗਤ ਵੱਲੋਂ ਭੇਜਿਆ ਗਿਆ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਰੀਦਕੋਟ ਵਿਖੇ ਸ਼ਰਨ ਕੌਰ ਜੀ ਦੀ ਬੇਟੀ ਦਵਿੰਦਰ ਕੌਰ ਦੇ ਵਿਆਹ ਦੇ ਮੌਕੇ ਤੇ ਅਸੀਂ ਹਾਜ਼ਰ ਹੋਏ ਹਾਂ। ਅਸੀਂ ਆਪ ਸੰਗਤ ਨੂੰ ਬੇਨਤੀ ਕੀਤੀ ਸੀ ਤੇ ਆਪ ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਆਪ ਦੇ ਸਹਿਯੋਗ ਸਦਕਾ ਬੇਟੀ ਦੇ ਵਿਆਹ ਮੌਕੇ ਬੇਟੀ ਦੀ ਜ਼ਰੂਰਤ ਦਾ ਸਮਾਨ, ਜਿਹਦੇ ਵਿੱਚ ਬੈੱਡ ਵਗੈਰਾ ਨੇ, ਅਲਮਾਰੀ ਹੈ, ਸੋਫਾ ਸੈੱਟ ਹੈ ਤੇ ਹੋਰ ਜਿਹੜਾ ਘਰ ਦਾ ਛੋਟਾ ਮੋਟਾ ਸਮਾਨ ਹੁੰਦਾ ਹੈ, ਉਹ ਸਾਰਾ ਕੁਝ ਲੈ ਕੇ ਆਪ ਸੰਗਤ ਦੇ ਸਹਿਯੋਗ ਨਾਲ ਇੱਥੇ ਬੇਟੀ ਨੂੰ ਸੌਂਪਣ ਵਾਸਤੇ ਆਏ ਹਾਂ। ਅਸੀਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਤੇ ਹੈਲਪ ਅਸ ਸਿੱਖ ਦੀ ਸਮੂਹ ਟੀਮ ਨੂੰ ਬੜਾ ਸਹਿਯੋਗ ਦਿੱਤਾ ਤੇ ਬੇਟੀ ਦੇ ਜ਼ਰੂਰਤ ਦਾ ਸਮਾਨ ਹੈ ਜਿਹੜਾ ਉਹ ਦੇਣ ਦੇ ਵਿੱਚ ਸਾਰੇ ਜਣਿਆਂ ਨੇ ਮਦਦ ਕੀਤੀ ਹੈ। ਅਤੇ ਅਸੀਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਉਹ ਬੇਟੀ ਦਵਿੰਦਰ ਕੌਰ ਉਹਨੂੰ ਖੁਸ਼ੀਆਂ ਖੇੜੇ ਬਖਸ਼ੇ ਤੇ ਉਸਦਾ ਅਗਲਾ ਵਿਆਹੁਤਾ ਜੀਵਨ ਹੈ ਜਿਹੜਾ ਉਹ ਖੁਸ਼ੀਆਂ ਭਰਪੂਰ ਸੁੱਖ ਸ਼ਾਂਤੀ ਦੇ ਨਾਲ ਬੀਤਣ ਵਾਲਾ ਹੋਵੇ ਤੇ ਆਪਣੇ ਘਰੇ ਸੁਖੀ ਵਸੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ।